ਅ, ਕੋਟਕਪੂਰਾ ਵਿੱਚ ਘਟਨਾ ਵਾਪਰੀ ਹੈ, ਮੰਦਭਾਗੀ ਘਟਨਾ ਹੈ। ਪੂਰੀ ਜਾਣਕਾਰੀ ਲੈ ਲੈਂਦੇ, ਸਾਡਾ ਐਸਪੀ ਸਾਹਿਬ ਮੌਜੂਦ ਨੇ। ਸਰ, ਅ, ਕੀ ਮੈਟਰ ਸੀਗਾ, ਕੀ ਘਟਨਾ ਸੀਗੀ ਪੂਰੀ ਜੋ ਇਸ ਵਕਤ ਸਾਹਮਣੇ ਆਈ ਹੈ?
ਇੱਦਾਂ ਜੀ, ਸਵੇਰੇ ਆਪਣੇ ਸਿਟੀ ਕੋਟਕਪੂਰੇ ਆਪਣੇ ਐਸਐਚਓ ਸਾਹਿਬ ਨੂੰ ਜਾਣਕਾਰੀ ਮਿਲੀ ਹੈਗੀ ਹੈ ਕਿ ਇੱਕ ਫਲਾਂ ਫਲਾਂ ਮੁਹੱਲਾ ਜਿਹੜਾ ਆਪਣੇ ਸ- ਕੋਟਕਪੂਰੇ ਦੀ ਹਦੂਦ ਦੇ ਅੰਦਰ ਸਿਟੀ ਤੇ ਪੈਂਦਾ, ਉੱਥੇ ਇੱਕ ਇਹ ਘਰ ਦੇ ਵਿੱਚ ਇੱਕ ਜਿਹੜੀ ਲੇਡੀ ਹੈਗੀ ਆ, ਉਹਨੇ ਜਿਹੜੇ ਗੁਟਕਾ ਸਾਹਿਬ ਹੈਗੇ ਸੀ ਉਹਨਾਂ ਨੂੰ ਚੁੱਲ੍ਹੇ 'ਚ ਪਾ ਕੇ ਤੇ ਅੱਗ ਲਾ ਦਿੱਤੀ ਹੈਗੀ ਹੈ, ਜਿਸ ਤੇ ਚੱਲਦੇ ਤੁਰੰਤ ਆਪਣਾ ਐਸਐਚਓ ਸਾਹਿਬ ਤੇ ਡੀਐਸਪੀ ਕੋਟਕਪੂਰਾ ਮੌਕੇ ਤੇ ਪਹੁੰਚੇ ਨੇ ਤੇ ਇਹਨਾਂ ਨੇ ਉਹ ਤੁਰੰਤ ਕਾਰਵਾਈ ਕਰਦੇ ਹੋਏ ਉਹ ਬੀਬੀ ਵੀ ਅਸੀਂ ਜਿਹਨੇ ਇਹ ਕੰਮ ਕੀਤਾ ਸੀ ਉਹਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਤੇ ਦੂਜਾ ਅਸੀਂ ਉਹ ਜਿਸ ਬੰਦੇ ਨੇ ਸਾਰਾ ਕੁਝ ਸਾਨੂੰ ਬਿਆਨ ਕੀਤਾ ਹੈਗਾ, ਉਹਦੀ ਅਸੀਂ ਬਿਆਨਾਂ ਤੇ ਇੱਕ F I R B N S ਦੀਆਂ ਧਾਰਾਂ ਦੇ ਹੇਠ ਦਰਜ ਕਰ ਲਈ।
ਅ, ਹਾਲ ਦੀ ਘੜੀ ਕੋਈ ਪਤਾ ਲੱਗਿਆ ਕਾਰਨ ਦਾ, ਕਾਰਨ ਕੀ ਸੀਗਾ?
ਅਸੀਂ ਤਫਤੀਸ਼ ਕਰ ਰਹੇ ਹਾਂ ਜੀ, ਕਾਰਨ ਤੇ ਅਣਜਾਣਪੁਣਾ ਵੀ ਹੋ ਸਕਦਾ, ਬਟ ਅਸੀਂ ਤਫਤੀਸ਼ ਕਰ ਰਹੇ ਹਾਂ ਜੀ।
ਕੋਈ ਪਬਲਿਕ ਨੂੰ ਅਪੀਲ, ਕਿਉਂਕਿ ਇਹ- ਇਸ ਤਰੀਕੇ ਦੀ ਘਟਨਾ ਹੁੰਦੀ ਤਾਂ ਕਾਫੀ ਅਫਵਾਹਾਂ ਵੀ ਉੱਡ ਜਾਂਦੀਆਂ ਨੇ।
ਪਬਲਿਕ ਨੂੰ ਸਾਡੀ ਇਹ ਹੱਥ ਜੋੜ ਕੇ ਅਪੀਲ ਹੈ ਜੀ, ਅਸੀਂ ਜਿਉਂ ਹੀ ਸਾਨੂੰ ਇਸ ਚੀਜ਼ ਦੀ ਜਾਣਕਾਰੀ ਮਿਲੀ ਹੈ, ਤੁਰੰਤ ਅਸੀਂ ਕਾਰਵਾਈ, ਪਹਿਲੀ ਤੇ ਗੱਲ ਅ, ਜੋ ਬਣਦੀ ਸੀ ਕਾਰਵਾਈ ਉਹ ਕਰਤੀ। ਉਸ ਤੋਂ ਵੀ ਜ਼ਿਆਦਾ ਜ਼ਰੂਰੀ ਗੱਲ ਕਿ ਅਸੀਂ ਜਿਹਨੇ ਇਹ ਕੀਤਾ ਉਹਨੂੰ ਵੀ ਤੁਰੰਤ ਨਾਲੋਂ ਨਾਲ ਗ੍ਰਿਫਤਾਰ ਕਰ ਲਿਆ ਹੈਗਾ ਤੇ ਉਹ ਜਾਣੀ ਕਿ ਸਾਡੀ ਕਸਟਡੀ 'ਚ ਆ ਗਈ ਹੈ। ਅਸੀਂ ਉਹਨਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਸ਼ਾਂਤੀ ਬਣਾਈ ਰੱਖਣ, ਜਿਹਨੇ ਇਹ ਗ- ਘੋਰ ਗਲਤੀ, ਵੱਡੀ ਇੰਨੀ ਵੱਡੀ ਗਲਤੀ ਕੀਤੀ ਹੈ, ਉੱਤੇ ਹੁਣ ਉਹਨੂੰ ਕਾਨੂੰਨ ਸਜ਼ਾ ਦੇਗਾ। ਅਸੀਂ ਉਸ 'ਚ ਅ, ਪੂਰਾ ਜ਼ੋਰ ਲਾ ਰਹੇ ਹਾਂ।
Thank you very much. ਤਾਂ ਐਸਪੀ ਸਾਹਿਬ ਸਾਡੇ ਨਾਲ ਮੌਜੂਦ ਸੀ। ਤਾਂ ਜਿਸ ਵਿਅਕਤੀ ਨੇ, ਜਿਸ ਮਹਿਲਾ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਫਿਲਹਾਲ ਵੇਖਦੇ ਹਾਂ ਕਿ ਪੁਲਿਸ ਜਾਂਚ ਦੌਰਾਨ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਕੋਟਕਪੂਰਾ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ। ਕੋਟਕਪੂਰਾ ਵਿੱਚ ਘਟਨਾ ਵਾਪਰੀ ਹੈ, ਮੰਦਭਾਗੀ ਘਟਨਾ ਹੈ। ਪੂਰੀ ਜਾਣਕਾਰੀ ਲੈ ਲੈਂਦੇ, ਸਾਡਾ ਐਸਪੀ ਸਾਹਿਬ ਮੌਜੂਦ ਨੇ। ਸਰ, ਅ, ਕੀ ਮੈਟਰ ਸੀਗਾ, ਕੀ ਘਟਨਾ ਸੀਗੀ ਪੂਰੀ ਜੋ ਇਸ ਵਕਤ ਸਾਹਮਣੇ ਆਈ ਹੈ?
ਇੱਦਾਂ ਜੀ, ਸਵੇਰੇ ਆਪਣੇ ਸਿਟੀ ਕੋਟਕਪੂਰੇ ਆਪਣੇ ਐਸਐਚਓ ਸਾਹਿਬ ਨੂੰ ਜਾਣਕਾਰੀ ਮਿਲੀ ਹੈਗੀ ਹੈ ਕਿ ਇੱਕ ਫਲਾਂ ਫਲਾਂ ਮੁਹੱਲਾ ਜਿਹੜਾ ਆਪਣੇ ਸ- ਕੋਟਕਪੂਰੇ ਦੀ ਹਦੂਦ ਦੇ ਅੰਦਰ ਸਿਟੀ ਤੇ ਪੈਂਦਾ, ਉੱਥੇ ਇੱਕ ਇਹ ਘਰ ਦੇ ਵਿੱਚ ਇੱਕ ਜਿਹੜੀ ਲੇਡੀ ਹੈਗੀ ਆ, ਉਹਨੇ ਜਿਹੜੇ ਗੁਟਕਾ ਸਾਹਿਬ ਹੈਗੇ ਸੀ ਉਹਨਾਂ ਨੂੰ ਚੁੱਲ੍ਹੇ 'ਚ ਪਾ ਕੇ ਤੇ ਅੱਗ ਲਾ ਦਿੱਤੀ ਹੈਗੀ ਹੈ, ਜਿਸ ਤੇ ਚੱਲਦੇ ਤੁਰੰਤ ਆਪਣਾ ਐਸਐਚਓ ਸਾਹਿਬ ਤੇ ਡੀਐਸਪੀ ਕੋਟਕਪੂਰਾ ਮੌਕੇ ਤੇ ਪਹੁੰਚੇ ਨੇ ਤੇ ਇਹਨਾਂ ਨੇ ਉਹ ਤੁਰੰਤ ਕਾਰਵਾਈ ਕਰਦੇ ਹੋਏ ਉਹ ਬੀਬੀ ਵੀ ਅਸੀਂ ਜਿਹਨੇ ਇਹ ਕੰਮ ਕੀਤਾ ਸੀ ਉਹਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਤੇ ਦੂਜਾ ਅਸੀਂ ਉਹ ਜਿਸ ਬੰਦੇ ਨੇ ਸਾਰਾ ਕੁਝ ਸਾਨੂੰ ਬਿਆਨ ਕੀਤਾ ਹੈਗਾ, ਉਹਦੀ ਅਸੀਂ ਬਿਆਨਾਂ ਤੇ ਇੱਕ F I R B N S ਦੀਆਂ ਧਾਰਾਂ ਦੇ ਹੇਠ ਦਰਜ ਕਰ ਲਈ।
ਅ, ਹਾਲ ਦੀ ਘੜੀ ਕੋਈ ਪਤਾ ਲੱਗਿਆ ਕਾਰਨ ਦਾ, ਕਾਰਨ ਕੀ ਸੀਗਾ?
ਅਸੀਂ ਤਫਤੀਸ਼ ਕਰ ਰਹੇ ਹਾਂ ਜੀ, ਕਾਰਨ ਤੇ ਅਣਜਾਣਪੁਣਾ ਵੀ ਹੋ ਸਕਦਾ, ਬਟ ਅਸੀਂ ਤਫਤੀਸ਼ ਕਰ ਰਹੇ ਹਾਂ ਜੀ।
ਕੋਈ ਪਬਲਿਕ ਨੂੰ ਅਪੀਲ, ਕਿਉਂਕਿ ਇਹ- ਇਸ ਤਰੀਕੇ ਦੀ ਘਟਨਾ ਹੁੰਦੀ ਤਾਂ ਕਾਫੀ ਅਫਵਾਹਾਂ ਵੀ ਉੱਡ ਜਾਂਦੀਆਂ ਨੇ।
ਪਬਲਿਕ ਨੂੰ ਸਾਡੀ ਇਹ ਹੱਥ ਜੋੜ ਕੇ ਅਪੀਲ ਹੈ ਜੀ, ਅਸੀਂ ਜਿਉਂ ਹੀ ਸਾਨੂੰ ਇਸ ਚੀਜ਼ ਦੀ ਜਾਣਕਾਰੀ ਮਿਲੀ ਹੈ, ਤੁਰੰਤ ਅਸੀਂ ਕਾਰਵਾਈ, ਪਹਿਲੀ ਤੇ ਗੱਲ ਅ, ਜੋ ਬਣਦੀ ਸੀ ਕਾਰਵਾਈ ਉਹ ਕਰਤੀ। ਉਸ ਤੋਂ ਵੀ ਜ਼ਿਆਦਾ ਜ਼ਰੂਰੀ ਗੱਲ ਕਿ ਅਸੀਂ ਜਿਹਨੇ ਇਹ ਕੀਤਾ ਉਹਨੂੰ ਵੀ ਤੁਰੰਤ ਨਾਲੋਂ ਨਾਲ ਗ੍ਰਿਫਤਾਰ ਕਰ ਲਿਆ ਹੈਗਾ ਤੇ ਉਹ ਜਾਣੀ ਕਿ ਸਾਡੀ ਕਸਟਡੀ 'ਚ ਆ ਗਈ ਹੈ। ਅਸੀਂ ਉਹਨਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਸ਼ਾਂਤੀ ਬਣਾਈ ਰੱਖਣ, ਜਿਹਨੇ ਇਹ ਗ- ਘੋਰ ਗਲਤੀ, ਵੱਡੀ ਇੰਨੀ ਵੱਡੀ ਗਲਤੀ ਕੀਤੀ ਹੈ, ਉੱਤੇ ਹੁਣ ਉਹਨੂੰ ਕਾਨੂੰਨ ਸਜ਼ਾ ਦੇਗਾ। ਅਸੀਂ ਉਸ 'ਚ ਪੂਰਾ ਜ਼ੋਰ ਲਾ ਰਹੇ।
Thank you very much. ਤਾਂ ਐਸਪੀ ਸਾਹਿਬ ਸਾਡੇ ਨਾਲ ਮੌਜੂਦ ਸੀ। ਤਾਂ ਜਿਸ ਵਿਅਕਤੀ ਨੇ, ਜਿਸ ਮਹਿਲਾ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਫਿਲਹਾਲ ਵੇਖਦੇ ਹਾਂ ਕਿ ਪੁਲਿਸ ਜਾਂਚ ਦੌਰਾਨ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਕੋਟਕਪੂਰਾ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।